ਬਣਦਾ ਹੈ। ਇਹ ਸਮੇਂ ਦੀ ਬਾਤ ਹੈ, ਕੱਲੇ ਬਾਲ ਨਹੀਂ ਵਧਾਏ ਜਾਂਦੇ ਮੇਰੀਏ, ਮੈਂ ਬੰਦੇ ਵੀ ਵਧਾਏ ਬੜੇ ਐ। ਅਜੀ ਸਾਈਡ ਗੱਗੀ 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 ਗੱਗੀ, ਅੱਡੀ ਚੋਟੀ ਦਾ ਜ਼ੋਰ।
ਉਹ ਕਹਿੰਦੇ ਟਰੈਕਟਰ ਦਿੱਤੇ ਜਾਣੇ ਆ, ਕੌਣ ਹੱਕਦਾਰ ਬਣੂਗਾ? ਇਧਰ ਹੌਬੀ ਧਾਲੀਵਾਲ ਕਹਿੰਦੇ ਭਰਾਵਾਂ ਤੋਂ ਵੱਧ ਕੇ ਪਿਆਰ ਹੈ, ਭਰਾਵਾਂ ਤੋਂ ਵੱਧ ਕੇ ਪਿਆਰ ਕਹਿੰਦੇ।
ਓ ਬੱਲੇ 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 ਗੱਗੀ ਚੱਕ ਦੇਸ ਰਾਜ ਵਾਲਾ, ਕਿ ਤੂੰ ਕੀ ਹੋਇਆ ਪਰਦੇਸੀ ਵਿੱਚ ਚੰਨ ਵਰਗੇ ਹਾਣ ਦਿਆ, ਸਾਰਾ ਜ਼ਿਲ੍ਹਾ ਜਲੰਧਰ ਸੁੰਨਾ ਕਰ ਗਿਆ ਹਾਣ ਦਿਆ। ਇਹ ਚੱਕ ਦੇਸ ਰਾਜ ਵਾਲਾ ਹੈ, ਦੁਸਾਂਝਾਂ ਦੇ ਇਲਾਕੇ ਦਾ, ਫਗਵਾੜੇ ਦੇ ਇਲਾਕੇ ਦਾ। ਹਰਜਿੰਦਰ ਸਿੰਘ ਜੀ ਗਿੱਲ ਆਏ ਹੋਏ ਨੇ ਦੀਨੇਵਾਲ ਵਾਲੇ ਸਰਪੰਚ
ਗਰਾਊਂਡ ਕਲੀਅਰ ਕਰ ਦਿਓ ਜੀ, ਗਰਾਊਂਡ ਕਲੀਅਰ ਬਾਈ। ਉਧਰ ਸਰਬਜੀਤ ਸਿੰਘ ਜੀ ਝਿੰਜਰ ਪ੍ਰਧਾਨ youth Akali Dal, Harjot Singh Mangar member core committee youth Akali Dal, Ravinder Singh ji Khera ਸਾਹਿਬ ਪੁੱਜੇ ਹੋਏ ਆ, ਸਾਰਾ ਦਾ ਧੰਨਵਾਦ। ਲਾ ਪਤਲਾ ਵਾਲਾ ਇਸ ਵੇਲੇ ਬੋਲੀ ਦੀ ਕਬੱਡੀ ਦਾ ਵਾਰਸ ਕਬੱਡੀ ਪਾ ਰਿਹਾ ਹੈ।
ਓ ਬੱਲੇ, ਓ ਬੱਲੇ, ਓ ਬੱਲੇ।
ਦੂਜੇ ਪਾਸੇ ਕਹਿੰਦੇ ਗੱਗੀ ਚੱਕ ਦੇਸਰਾ ਦੀ ਧਰਤੀ ਦਾ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਬੋਲੇ ਸੋ ਨਿਹਾਲ।
10 ਪਲੇਅਰ ਹੀ ਗਰਾਊਂਡ ਦੇ ਵਿੱਚ ਰਹਿਣਗੇ, ਮੇਰੀ ਬੇਨਤੀ ਹੈ, ਰੇਡਰ ਬਾਹਰ ਰਹਿਣਗੇ।
ਇਸ ਵੇਲੇ ਮੱਟੂ ਕਬੱਡੀ ਪਾਉਣ ਦੇ ਲਈ ਵਾਧਾ ਸੁਰਖਪੁਰੀਆ ਲਾਲੀ ਵੀ ਜੁੜਿਆ ਹੋਇਆ ਹੈ, ਬੂਟਾ ਖੱਖ ਵੀ ਜੁੜਿਆ ਹੋਇਆ ਹੈ, ਮੋਹਨਵੀਰ ਬੱਲ ਵੀ ਜੁੜਿਆ ਹੋਇਆ ਆਸਟ੍ਰੇਲੀਆ ਦਾ ਵੱਡਾ ਪ੍ਰਮੋਟਰ। ਪਰ ਸਾਹਮਣੇ ਕੀ ਇਸ਼ਾਰਾ, ਗੱਗੀ ਚੱਕ ਦੇਸਰਾ ਦੀ ਧਰਤੀ ਦਾ ਇਸ ਵੇਲੇ ਜੱਫਾ ਲਾ ਕੇ ਖੇਡ ਮੈਦਾਨ ਵਿੱਚ ਮੇਰੇ ਬੱਲੇ ਬੱਲੇ ਕਰਵਾ ਗਿਆ। ਉਧਰ ਪੰਜਾਬ ਸਪੋਰਟਸ ਕਲੱਬ।
ਮੈਚ ਹੈ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਫਾਈਨਲ, ਟਰੈਕਟਰ ਜੇਤੂ ਕੌਣ ਬਣਦਾ ਹੈ, ਇਹ ਸਮੇਂ ਦੀ ਬਾਤ ਹੈ। ਕੱਲੇ ਬਾਲ ਨਹੀਂ ਵਧਾਏ ਜਾਂਦੇ ਮੇਰੀਏ, ਮੈਂ ਬੰਦੇ ਵੀ ਵਧਾਏ ਬੜੇ ਐ। ਅਜੀ ਸਾਈਡ ਗੱਗੀ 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 ਗੱਗੀ, ਅੱਡੀ ਚੋਟੀ ਦਾ ਜ਼ੋਰ ਸਰਾ ਗੱਭਰੂ ਹੈ। ਵਾਓ ਗੱਗੀ ਚੱਕ ਦੇਸ਼ ਰਾਜ ਵਾਲਾ ਹੈ, ਧੰਨ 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 ਕਰਾ ਗਿਆ ਹੈ, ਬੱਲੇ ਬੱਲੇ ਕਰਾ ਗਿਆ ਹੈ, ਧੰਨ ਧੰਨ ਕਰਾ ਗਿਆ ਹੈ, ਬੱਲੇ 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 ਕਰਾ ਗਿਆ ਹੈ। ਰਿੰਕੂ ਖਰਾਟੀ ਅਗਲੀ ਕਬੱਡੀ।
ਉਧਰ ਸਤਪਾਲ
ਬਿਰਜ ਵਾਲਿਆਂ ਦੀ ਟੀਮ ਹੈ, ਪਰਮਿੰਦਰ ਸੂਜਾਪੁਰ ਹੋਣਾ ਦੀ ਟੀਮ ਹੈ, ਸ਼ਿੰਦੇ ਹੋਣਾ ਦੀ ਟੀਮ ਹੈ, ਰਾਜ ਬਾਜਵੇ ਹੋਣਾ ਦੀ ਟੀਮ ਹੈ। ਲਾ ਪਈ ਹੋਈ ਕਬੱਡੀ ਸਨੀ ਕੁਤਬੇ ਹੋਣਾ ਦੀ ਟੀਮ ਹੈ। ਲਾ ਇਹਦੀ ਸਾਈਡ ਹੁਣ ਮੁੰਡਾ ਧਰਦਾ ਤੌਰ ਤੇ ਹੱਥ, ਗੱਗੀ ਚੱਕ ਦੇਸ਼ਰਾਜ ਵਾਲਾ ਐਨ ਬੱਲੇ ਬੱਲੇ ਕਰਾ ਗਿਆ ਹੈ। ਤਾੜੀਆਂ ਵੱਜ ਗਈਆਂ ਅਨੰਦਪੁਰ ਸਾਹਿਬ ਦੇ ਵਿੱਚ। ਚੱਕ ਦੇਸ਼ਰਾਜ ਵਾਲਾ ਗੱਗੀ।
ਓ ਬੱਲੇ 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 ਬੱਲੇ।
ਗੱਗੀ, ਗੱਗੀ, ਗੱਗੀ।
ਉਧਰ ਕਮਲਜੀਤ ਨੀਟੂ ਤੇ ਹਰਪ੍ਰੀਤ ਡਿੰਪੀ ਵੀ ਜੁੜਿਆ ਹੈ ਲਾਂਬੜੇ ਵਾਲਾ, ਰਣਜੀਤ ਸਿੰਘ ਟੰਡਾ ਦੇ ਨਾਲ ਜਾਰੀ। ਬੈਸਟ ਸਟਾਪਰ ਗੱਗੀ ਚੱਕ ਦੇਸਰਾਜ, 10 ਟੱਚ ਲੈ ਕੇ 5 ਜੱਫੇ ਲਾਏ ਨੇ। ਗੱਗੀ ਚੱਕ ਦੇਸਰਾਜ ਵਾਲਾ ਬੈਸਟ ਸਟਾਪਰ।
ਗੱਗੀ ਚੱਕ ਦੇਸ਼ਰਾਜ ਵਾਲਾ ਬੈਸਟ ਸਟਾਪਰ। ਬੋਲੇ ਸੋ ਨਿਹਾਲ।
ਮਾਲਵਾ ਕਬੱਡੀ ਕਲੱਬ ਦੇ ਨੰਬਰ ਨੇ 28 ਔਰ 52.5 ਨੰਬਰ ਨੇ ਸ਼ੇਰੇ ਪੰਜਾਬ ਕਬੱਡੀ ਅਕੈਡਮੀ ਕੈਲੀਫੋਰਨੀਆ DAV college Jalandhar ਦੇ। ਲਗਾਤਾਰ 3 ਸਾਲ ਦੁਬਾਰਾ ਜਿਹੜੀ ਜੇਤੂ ਬਣੀ ਹੈ ਔਰ ਪੰਜਾਬ ਵਾਰੀਅਰ ਮੈਗਜ਼ੀਨ ਦੇ ਪੰਨਿਆਂ ਤੇ ਪਹਿਲੀ ਫੋਟੋ ਸ਼ੇਰੇ ਪੰਜਾਬ ਕਬੱਡੀ ਅਕੈਡਮੀ ਦੀ ਲੱਗਣੀ ਹੈ। ਲੱਛਰ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਕੁਲਵੰਤ ਲੱਛਰ ਵੀ ਆਪਣੇ ਯਾਰਾਂ ਨੂੰ ਮਾਣ ਦਿੰਦਾ ਹੈ। ਸਾਰੀ ਸੰਗਤ ਦਾ ਇੱਕ ਵਾਰ ਫਿਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ੍ਰੀ ਅਨੰਦਪੁਰ ਸਾਹਿਬ ਸਪੋਰਟਸ ਐਂਡ ਕਲਚਰ ਕਲੱਬ ਵੱਲੋਂ। ਫੋਰ ਟਰੈਕਟਰ ਆ ਗਏ ਗਰਾਊਂਡ ਦੇ ਵਿੱਚ। ਜੱਗਾ ਚੱਕਰ ਜੀ।
ਆ ਗਏ ਜੀ, ਆ ਗਏ।
ਚਰਨ ਜੀ।
ਬਿੱਲਾ ਗਿੱਲ ਦੀਨੇ ਵਾਲੀਏ ਦੇ ਦੋ ਜਿਹੜੇ ਫੋਰ ਟਰੈਕਟਰ ਆ ਗਏ ਐ।
ਹਰਜਿੰਦਰ ਗਿੱਲ ਦੀਨੇ ਵਾਲੀਆ, ਸਰਪੰਚ ਸਾਹਿਬ ਰਣਜੀਤ ਟੰਡਾ ਜੀ ਨਾਲ ਹੋਣਗੇ, ਹਰਵਿੰਦਰ ਵਿਰਕ ਭਲਵਾਨ ਨਾਲ ਹੋਣਗੇ। ਮੈਂ ਬੇਨਤੀ ਕਰਦਾ ਚਰਨ ਸੂਜਾਪੁਰ ਨੂੰ, ਜੱਗੇ ਚੱਕਰ ਨੂੰ, ਪ੍ਰਵਿੰਦਰ ਸੂਜਾਪੁਰ ਨੂੰ ਵੀ ਉਹ ਟਰੈਕਟਰਾਂ ਕੋਲ ਚਲੇ ਜਾਣ।
ਸਾਰੀ ਇੱਕ ਬੇਨਤੀ ਹੈ, ਵੀਰ ਬਣ ਕੇ ਥੋੜਾ ਜਿਹਾ ਸਾਈਡ ਤੇ ਰਹੋ, ਆਪਾਂ ਬੈਸਟ ਕਲੀਅਰ। ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਦੀਪੂ, ਜੈਕਾਰਿਆਂ ਦੀ ਗਿਣਤੀ ਨਹੀਂ ਹੁੰਦੀ। 24,000 ਨਮਾਜ਼ ਫਕਰ ਦੀ ਤੂੰ ਪੰਜ ਹੈਕੀ ਦੀਆਂ ਪੜ੍ਹਦਾ ਵੇ।
ਕਿਆ ਬਾਤ ਹੈ ਜੀ।
ਬੁੱਲੇ ਸ਼ਾਹ ਦਾ ਇੱਕੋ ਹੀ ਮਣਕਾ ਜਿਹੜਾ ਮੌਲਾ ਮੌਲਾ ਕਰਦਾ ਵੇ।
ਇਹ ਪੰਜਾਂ ਪਿਆਰਿਆਂ ਦੇ ਨਾਂ ਦੇ ਦੋ ਰਹਿ ਗਏ ਆ ਜੀ, ਪੂਰੇ ਕਰ ਦਈਏ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹ ਜੀ ਵਾਹ।
ਇਹ ਪੰਜ ਪੂਰੇ ਹੋ ਗਏ।
ਹਰਵਿੰਦਰ ਵਿਰਕ ਪਹਿਲਵਾਨ ਖੁਸ਼ ਹੈ, ਖੁਸ਼ ਇਸ ਕਰਕੇ ਵੇ ਵੀ ਢੰਡਾ ਸਾਹਿਬ ਆ ਗਏ।